Tiwana Radio ਦੇ ਸਤਿਕਾਰਤ ਸਰੋਤਿਓ, ਰਿੰਡ ਬਾਰੇ ਤੁਹਾਨੂੰ ਸਾਰਾ ਪਤਾ, ਬੜੀ ਅੱਛੀ ਚੀਜ਼ ਆ ਰਿੰਡ, ਕਾਸਟਰ ਆਇਲ। ਅੱਜ ਕੱਲ੍ਹ ਲੋਕਾਂ ਦੇ ਵਾਲ ਵੂਲ ਝੜਨ ਲੱਗ ਪਏ ਨੇ, ਬੀਬੀਆਂ ਵਾਲਾਂ ਨੂੰ ਕੋਮਲ ਕਰਨ ਦੇ ਵਾਸਤੇ ਰਿੰਡ ਦਾ ਤੇਲ ਵਰਤਦੀਆਂ ਨੇ। ਮੈਨੂੰ ਤਾਂ ਯਾਦ ਆਇਆ, ਸਾਡੇ ਇੱਕ ਮਿੱਤਰ ਨੇ, ਉਹਨਾਂ ਨੇ, ਸਾਡੇ ਉਸ ਚੌਕੀਦਾਰ ਨੇ, ਉਹਨਾਂ ਨੇ ਵੀ ਰਿੰਡ ਦੇ ਬੀਜ ਇਕੱਠੇ ਕਰਕੇ ਰੱਖੇ ਨੇ ਤੇਲ ਕਢਾਉਣ ਦੇ ਵਾਸਤੇ। ਕਹਿੰਦੇ ਤੇਲ ਇਹ ਮਾਲਿਸ਼ ਮੂਲਿਸ਼ ਲਈ ਚੰਗਾ ਹੁੰਦਾ, ਦਰਦਾਂ ਲਈ ਚੰਗਾ ਹੁੰਦਾ ਰਿੰਡ ਦਾ ਤੇਲ। ਗੱਲ ਤੁਹਾਨੂੰ ਹੋਰ ਜ਼ਰੂਰੀ ਦੱਸਦੇ ਹਾਂ ਪਿੰਡਾਂ ਦੀ, ਸਾਡੇ ਇੱਥੇ ਟੌਰ ਹੁੰਦੀ ਹੈ ਅੱਕਾਂ ਵਿੱਚ ਰਿੰਡਾਂ ਦੀ। ਗੋਰਾ ਰੰਗ ਹੱਥ ਚੋਂ ਕਿਰਜੂ ਕਿਰਦੀ ਜਿਉਂ ਰੇਤ ਕੁੜੇ, ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਦੇਖ ਕੁੜੇ। ਪਰ ਅਸੀਂ ਕੁਦਰਤ ਨੂੰ, ਇਨਸਾਨੀਅਤ ਨੂੰ ਨੇੜੇ ਤੋਂ ਨਹੀਂ ਵੇਖਦੇ, ਦੂਰੋਂ ਵੇਖ ਕੇ ਅੰਦਾਜ਼ੇ ਲਾ ਲੈਂਦੇ ਹਾਂ। ਹੁਣ ਰਿੰਡ ਜਿਹਨੂੰ ਕੁੱਟ-ਕੁੱਟ ਕੇ ਲੋਕੀ, ਮੈਨੂੰ ਯਾਦ ਆ ਤੇ ਬੀਜ ਬੜੇ ਸੋਹਣੇ ਹੁੰਦੇ ਆ, ਮਾਈਆਂ ਸਾਬਣ ਬਣਾਉਂਦੀਆਂ ਹੁੰਦੀਆਂ ਸੀ ਕੱਪੜੇ ਧੋਣ ਵਾਲਾ। ਰਿੰਡ ਦਾ ਤੇਲ ਕਾਸਟਰ ਆਇਲ ਹੋ ਗਿਆ ਅੱਜ ਕੱਲ੍ਹ। ਅਤੇ ਪਪੀਤੇ ਨੂੰ ਵੀ ਰਿੰਡ ਖਰਬੂਜਾ ਹੀ ਕਹਿੰਦੇ ਸੀ। ਅਤੇ ਮੈਂ ਉਹ ਸਰਦਾਰ ਉਹਨਾਂ ਦੀਆਂ ਭਾਈ ਰਣਧੀਰ ਸਿੰਘ ਦੀਆਂ ਜੇਲ੍ਹ ਚਿੱਠੀਆਂ ਪੜ੍ਹ ਰਿਹਾ ਸੀ, ਤਾਂ ਉਸ ਦੇ ਵਿੱਚ ਉਹ ਹਵਾਲਾ ਆਉਂਦਾ ਕਿ ਇੱਕ ਵਾਰ ਉਹ ਹਜ਼ਾਰੀਬਾਗ ਜੇਲ੍ਹ ਦੇ ਵਿੱਚ ਸਨ, ਉਹਨਾਂ ਨੂੰ ਸੁਪਨਾ ਆਇਆ ਕਿ ਉਹਨਾਂ ਨੂੰ ਕੋਈ ਰੱਬੀ ਫਲ ਮਿਲਣਾ, ਅਤੇ ਦੂਸਰੇ ਦਿਨ ਉਸ ਇਲਾਕੇ 'ਚੋਂ ਉਹਨਾਂ ਨੂੰ ਕੋਈ ਜਿਹੜਾ ਜੇਲ੍ਹ ਵਾਲਾ ਵਿਅਕਤੀ ਸੀ ਪਪੀਤੇ ਦੇ ਗਿਆ ਖਾਣ ਦੇ ਵਾਸਤੇ। ਉਹ ਰੱਬੀ ਫਲ ਸਮਝਦੇ ਸੀ ਪਪੀਤੇ ਨੂੰ। ਇੱਦਾਂ ਦਾ ਕੋਈ ਪ੍ਰਸੰਗ ਹੈ, ਯਾਨੀ ਪਪੀਤੇ ਬਾਰੇ ਉਹਨਾਂ ਨੂੰ ਗਿਆਨ ਨਹੀਂ ਸੀ। ਉੱਦਾਂ ਵੈਸੇ ਡਾਕਟਰ ਟਾਈਪ ਸੀਗੇ, ਉਹ ਪੜ੍ਹੇ ਲਿਖੇ ਸੀ, ਡਾਕਟਰੀ ਦੀ ਪੜ੍ਹਾਈ ਅਤੇ ਅਧਿਕਾਰੀ ਵੀ ਸੀਗੇ ਭਾਈ ਰਣਧੀਰ ਸਿੰਘ ਜੀ। ਅਤੇ ਉਹ ਪਪੀਤੇ ਬਾਰੇ ਉਹਨਾਂ ਦਾ ਇਹ ਪ੍ਰਸੰਗ ਆਉਂਦਾ ਹੈ, ਕਿਉਂਕਿ ਪੰਜਾਬ ਦੇ ਪਿੰਡਾਂ 'ਚ ਅੱਜ ਕੱਲ੍ਹ ਵੀ ਪਪੀਤੇ ਨੂੰ ਰਿੰਡ ਖਰਬੂਜਾ ਕਹਿੰਦੇ ਨੇ, ਕਿਉਂਕਿ ਇਹਦੇ ਪੱਤੇ ਰਿੰਡਾਂ ਵਰਗੇ ਹੁੰਦੇ ਨੇ। ਪਰ ਇਹਨਾਂ ਨੂੰ ਜਿਹੜੀਆਂ ਰਿੰਡਾਂ ਲੱਗਦੀਆਂ ਨੇ, ਉਹਨਾਂ ਦੇ ਬਾਰੇ ਇੱਕ ਵਿਅਕਤੀ ਹੈ ਜਿਹੜਾ ਇਸ ਕੇਸ ਦੇ ਵਿੱਚ ਫਸ ਗਿਆ। ਉਸ ਦੇ ਬਾਰੇ ਦੱਸਿਆ ਜਾ ਰਿਹਾ ਕਿ ਇਸ ਨੇ ਭਾਰਤ ਵਿੱਚ ਕੈਮੀਕਲ ਅਟੈਕ ਕਰਨੇ ਸੀ। RSS ਦੇ ਦਫ਼ਤਰਾਂ, ਮੰਦਰਾਂ ਅਤੇ ਮਾਰਕੀਟਾਂ ਦੇ ਵਿੱਚ ਕੈਮੀਕਲ ਅਟੈਕ ਦੀ ਸਾਜ਼ਿਸ਼ ਇਸ ਡਾਕਟਰ ਮੋਇਨੂਦੀਨ ਨੇ ਰਚੀ ਸੀ, ਜੋ ਚੀਨ ਤੋਂ ਸਪੈਸ਼ਲ ਇਹਦੀ ਸਟੱਡੀ ਕਰਕੇ ਆਇਆ ਸੀ, ਡਾਕਟਰ ਸੀ, ਪੜ੍ਹਨ ਗਿਆ ਸੀ ਅਤੇ ਉੱਥੇ ਰਿੰਡਾਂ ਤੋਂ ਰਿਸਨ ਬਣਾਉਣਾ ਸਿੱਖ ਕੇ ਆਇਆ ਸੀ। ਭਾਰਤ ਵਿੱਚ ਇਹ ਪਹਿਲਾ ਮਾਮਲਾ। ਅਤੇ ਜਦੋਂ ਇਹ ਹੈਦਰਾਬਾਦ ਦੇ ਰਜਿੰਦਰ ਨਗਰ ਰਹਿਣ ਵਾਲਾ ਡਾਕਟਰ ਅਹਿਮਦ ਸੈਯਦ ਮੋਇਨੂਦੀਨ ਆਪਣੇ ਭਰਾ ਉਮਰ ਫਰੂਕੀ ਨੂੰ ਕਹਿੰਦਾ ਸੀ ਕਿ ਮੈਂ ਇੱਕ ਅਜਿਹੀ ਦਵਾਈ ਬਣਾ ਰਿਹਾ ਜਿਸ ਦੇ ਨਾਲ ਪੂਰਾ ਘਰ ਸਾਡਾ ਅਮੀਰ ਹੋ ਜਾਵੇਗਾ, ਪਰ ਇਹ ਰਿੰਡਾਂ ਦੇ ਵਿੱਚੋਂ ਕੁਝ ਅਜਿਹੀ ਚੀਜ਼ ਕੱਢ ਰਿਹਾ ਸੀ ਜਿਸ ਨੂੰ ਰਿਸਨ ਕਹਿੰਦੇ ਨੇ। ਇਹ ਇੱਕ ਕੈਮੀਕਲ ਹੈ ਜਿਹਦੇ ਨਾਲ ਬੰਦੇ ਮਾਰੇ ਜਾ ਸਕਦੇ ਨੇ, ਇਹ ਸਾਇਨਾਈਡ ਤੋਂ ਵੀ ਖਤਰਨਾਕ ਹੈ। ਹਾਲਾਂਕਿ ਸਾਇਨਾਈਡ ਬਾਰੇ ਵੀ ਲੋਕ ਕਹਿੰਦੇ ਨੇ ਕਿ ਸਾਇਨਾਈਡ ਦੇ ਬਾਰੇ ਇੱਕ ਵਿਗਿਆਨੀ ਨੇ ਇਸ ਦਾ ਸਵਾਦ ਜਾਂ ਇਸ ਦਾ ਅਸਰ ਜਿਹੜਾ ਸੀ ਉਹ ਲਿਖਣਾ ਚਾਹਿਆ, ਇਸ ਨੂੰ ਚੱਖ ਕੇ ਉਸਨੇ ਕੁਝ ਲਿਖਣਾ ਚਾਹਿਆ, ਉਹ ਐਸੇ ਹੀ ਲਿਖ ਸਕਿਆ, ਨਾਲ ਦੀ ਨਾਲ ਮਰ ਗਿਆ। ਪੰਜਾਬ ਦੇ ਵਿੱਚ ਖਾੜਕੂਵਾਦ ਦੇ ਦੌਰ ਦੇ ਦੌਰਾਨ ਬਹੁਤ ਸਾਰੇ ਖਾੜਕੂ ਵੀ ਸਾਇਨਾਈਡ ਕਾਲਰ 'ਚ ਪਾ ਕੇ ਰੱਖਦੇ ਸੀ, ਜਦੋਂ ਫਸ ਜਾਂਦੇ ਸੀ ਸਾਇਨਾਈਡ ਖਾ ਜਾਂਦੇ ਸੀ। ਉਦੋਂ ਵੀ ਚਰਚਾਵਾਂ ਨੇ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਕੁਝ ਕੈਮੀਕਲ ਆਉਂਦੇ ਨੇ ਜਿਹੜੇ ਲੋਹਾ ਫੈਕਟਰੀਆਂ 'ਚ ਵਰਤੇ ਜਾਂਦੇ ਨੇ, ਉਹਨਾਂ ਦੇ ਵਿੱਚ ਸਾਇਨਾਈਡ ਹੁੰਦਾ। ਖੈਰ, ਪਰ 13 ਨਵੰਬਰ ਨੂੰ ਗੁਜਰਾਤ ATS ਨੇ ਇਸ ਹੈਦਰਾਬਾਦ ਦੇ ਰਜਿੰਦਰ ਨਗਰ ਦੇ ਡਾਕਟਰ ਸੈਯਦ ਅਹਿਮਦ ਮੋਇਨੁੱਦੀਨ ਦੇ ਘਰੇ ਛਾਪਾ ਮਾਰਿਆ ਤੇ ਉਸ ਨੂੰ ਫੜਿਆ ਕਿ ਇਹ ਅਮੀਰ ਬਣਨ ਵਾਲੀ ਜਿਹੜੀ ਦਵਾਈ ਸੀ ਇਹ ਖਤਰਨਾਕ ਕੈਮੀਕਲ ਰਿਸਿਨ ਹੈ, ਜਿਸ ਨੂੰ ਅੱਤਵਾਦੀ ਸੰਗਠਨ ISI ਦੇ ਲੋਕ ਲੋਕਾਂ ਨੂੰ ਮਾਰਨ ਲਈ ਵਰਤਦੇ ਨੇ। ATS ਦੇ ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ ਮੋਇਨੁੱਦੀਨ ISI ਦੇ ਟੈਰਰ ਮੋਡਿਊਲ ਦਾ ਹਿੱਸਾ ਤੇ ਦੇਸ਼ ਦੇ ਵਿੱਚ ਵੱਡੇ ਪੱਧਰ ਤੇ ਕੈਮੀਕਲ ਅਟੈਕ ਦੀ ਤਿਆਰੀ ਕਰ ਰਿਹਾ ਸੀ। ਇਸ ਲਈ ਇਸਨੇ ਰਿਸਿਨ ਕੈਮੀਕਲ ਬਣਾ ਲਿਆ ਸੀ ਜੋ ਰਿੰਡੀ ਦੇ ਬੀਜ ਚੋਂ ਨਿਕਲਦਾ, ਰਿੰਡਾਂ ਦੇ ਵਿੱਚੋਂ। ATS ਨੇ 8 ਨਵੰਬਰ ਨੂੰ ਗੁਜਰਾਤ ਦੇ ਬਨਾਸਕਾਂਠਾ ਦੇ ਵਿੱਚ ਮੋਇਨੁੱਦੀਨ ਦੇ ਸਾਥੀ ਨੂੰ, ਯੂਪੀ ਦੇ ਸ਼ਾਮਲੀ ਦੇ ਰਹਿਣ ਵਾਲੇ ਆਜ਼ਾਦ ਸੁਲਮਾਨ ਸ਼ੇਖ ਨੂੰ ਤੇ ਲਖੀਮਪੁਰ ਖੀਰੀ ਦੇ ਸਾਡੇ ਆਪਣੇ ਜ਼ਿਲ੍ਹੇ ਦੇ ਮੁਹੰਮਦ ਸੁਹੈਲ ਸਲੀਮ ਖਾਨ ਨੂੰ ਫੜਿਆ ਸੀ। ਦੋਨਾਂ ਦੀ ਉਮਰ 20 ਤੋਂ 30 ਸਾਲ ਹੈ। ਇਹ ਡਾਕਟਰ ਮੋਇਨੁੱਦੀਨ ਚੀਨ ਦੇ ਵਿੱਚੋਂ ਮੈਡੀਕਲ ਦੀ ਪੜ੍ਹਾਈ ਕਰਕੇ ਆਇਆ ਸੀ, ਉਹ ਕੈਮੀਕਲ ਐਕਸਪਰਟ ਹੈ। ਜਿਸ ਦੌਰਾਨ ATS ਦਾ ਕਹਿਣਾ ਹੈ ਕਿ ਆਜ਼ਾਦ ਸੁਲਮਾਨ ਤੇ ਸੁਹੇਲ ਨੇ 7 ਮਹੀਨਿਆਂ ਦੇ ਵਿੱਚ ਲਖਨਊ ਦੇ ਵਿੱਚ RSS ਦੇ ਹੈੱਡਕੁਆਰਟਰ ਤੇ ਅਹਿਮਦਾਬਾਦ ਦੇ ਨਰੋਦਾ ਫਲ ਮੰਡੀ ਤੇ ਦਿੱਲੀ ਦੀ ਆਜ਼ਾਦਪੁਰ ਮੰਡੀ ਤੇ ਹਰਿਦੁਆਰ ਦੇ ਮੰਦਰਾਂ ਦੀ ਰੇਕੀ ਕਰੀ ਸੀ ਤੇ ਦੋਨੋਂ ਪਾਕਿਸਤਾਨ ਦੇ ਕੰਟੈਕਟ ਇਹਨਾਂ ਕੋਲੋਂ ਦੋਨਾਂ ਕੋਲੋਂ ਮਿਲੇ ਨੇ ਤੇ ਇਹ ਰਾਜਸਥਾਨ ਦੇ ਵਿੱਚ ਭਾਰਤ ਪਾਕਿਸਤਾਨ ਬਾਰਡਰ ਦੇ ਨੇੜੇ ਡਰੋਨ ਦੇ ਰਾਹੀਂ ਸਿੱਟੇ ਗਏ ਹਥਿਆਰ ਤੇ ਪੈਸੇ ਇਕੱਠੇ ਕਰਕੇ ਇਸ ਡਾਕਟਰ ਮੋਇਨੁੱਦੀਨ ਤੱਕ ਪਹੁੰਚਾਉਂਦੇ ਸੀ। ਇਹ ਜਿਹੜਾ ਰਿਸਨ ਅਟੈਕ ਹੈ, ਦੁਨੀਆ ਦੇ ਵਿੱਚ ਇਸ 'ਤੇ ਹੁਣ ਤੱਕ 40 ਮਾਮਲੇ ਆਏ ਨੇ, ਪਰ ਭਾਰਤ ਵਿੱਚ ਰਿੰਡੀ ਦੇ ਬੀਜਾਂ ਤੋਂ ਬਣਦਾ ਇਹ ਰਿਸਨ ਪਹਿਲੀ ਵਾਰੀ ਸਾਹਮਣੇ ਆਇਆ। ATS ਨੇ 7 ਨਵੰਬਰ ਨੂੰ CCTV footage ਦੇ ਦੌਰਾਨ ਇਹ ਖਬਰ ਦੀ ਘੋਖ ਕੀਤੀ ਸੀ ਕਿ ਜਿਸ ਨੂੰ ਡਾਕਟਰ ਮੋਇਨੁੱਦੀਨ ਆਜ਼ਾਦ ਸੁਲਮਾਨ ਤੇ ਸੁਹੇਲ ਮੁਹੰਮਦ ਦੇ ਨਾਲ ਅਹਿਮਦਾਬਾਦ ਦੇ ਹੋਟਲ ਗ੍ਰੈਂਡ ਐਂਬੀਐਂਸ ਦੇ ਵਿੱਚੋਂ ਨਿਕਲਦਾ ਹੈ ਤੇ ਇਸ ਫੁਟੇਜ ਦੇ ਆਧਾਰ ਤੇ ਇਹਨਾਂ ਤਿੰਨਾਂ ਦੇ ਕਨੈਕਸ਼ਨ ਦਾ ਪਤਾ ਲੱਗਿਆ ਸੀ। ਇਸ ਟੈਰਰ ਮੋਡਿਊਲ ਦਾ ਮਾਸਟਰਮਾਈਂਡ ਮੋਇਨੁੱਦੀਨ ਡਾਕਟਰ ਹੈ, ਜੋ ਚੀਨ ਤੋਂ ਡਾਕਟਰੀ ਦੀ ਪੜ੍ਹਾਈ ਕਰਕੇ ਆਇਆ ਤੇ ਉਹ ਅਹਿਮਦਾਬਾਦ ਹਥਿਆਰ ਲੈਣ ਲਈ ਗਿਆ ਸੀ ਤਾਂ ATS ਨੇ ਉਸ ਨੂੰ ਗ੍ਰਿਫਤਾਰ ਕੀਤਾ। ਤੇਲੰਗਾਨਾ ਦੇ ਸਾਈਬਰਾਬਾਦ ਪੁਲਿਸ ਅਤੇ ਗੁਜਰਾਤ ਦੀ ATS ਨੇ ਹੈਦਰਾਬਾਦ ਦੇ ਮੋਇਨੁੱਦੀਨ ਦੇ ਫਲੈਟ ਦੇ ਵਿੱਚੋਂ ਬਕਸਿਆਂ ਦੇ ਵਿੱਚੋਂ ਸਟੋਰ ਕੀਤਾ ਇਹ ਮਟੀਰੀਅਲ ਲਿਆ ਸੀ, ਜਿਸ ਦੇ ਵਿੱਚ ਰਿਸਨ ਕੈਮੀਕਲ ਬਣਾਇਆ ਜਾਣਾ ਸੀ। ਦੁਨੀਆ ਭਰ ਦੇ ਵਿੱਚ ਰਿਸਨ ਦਾ ਇਸਤੇਮਾਲ 1978 ਤੋਂ ਲੈ ਕੇ 2025 ਤੱਕ 40 ਵੱਡੀਆਂ ਸਾਜ਼ਿਸ਼ਾਂ ਹੋ ਚੁੱਕੀਆਂ ਨੇ। ਭਾਰਤ ਵਿੱਚ ਇਸ ਦਾ ਕੋਈ ਵੀ ਕੇਸ ਅਜੇ ਨਹੀਂ ਹੈ। ਇਹ ਪਹਿਲੀ ਵਾਰੀ ਹੈ ਜਦੋਂ ਇਸ ਨੂੰ ਫੜਿਆ ਗਿਆ। ਇਹ ਕੈਮੀਕਲ ਵੈਪਨ ਦਾ ਇਸਤੇਮਾਲ ਇਸਲਾਮਿਕ ਸਟੇਟ ISI ਨਾਲ ਜੁੜੇ ਸੰਗਠਨ ਕਰਦੇ ਨੇ, ਲਿਹਾਜ਼ਾ ਸੁਰੱਖਿਆ ਏਜੰਸੀਆਂ ISI ਨਾਲ ਜੁੜੇ ISKP ਤੇ ISHP module ਦੀ ਜਾਂਚ ਕਰ ਰਹੀਆਂ ਨੇ।
ਇਸ ਡਾਕਟਰ ਅਹਿਮਦ ਮੋਈਉਦੀਨ ਸੈਯਦ ਨੇ MBBS ਚੀਨ ਤੋਂ ਕੀਤਾ ਤੇ ਇਹ ਕੈਮੀਕਲ ਸਾਇੰਸ ਦਾ ਐਕਸਪਰਟ ਹੈ। ਹੈਦਰਾਬਾਦ ਦੇ ਰਜਿੰਦਰ ਨਗਰ ਰਹਿੰਦਾ ਤੇ ਇਸ ਤੇ ਦੋਸ਼ ਹੈ ਕਿ ਇਸ ਨੇ RSS ਅਤੇ ਦੇਸ਼ ਦੇ ਹੋਰ ਥਾਵਾਂ ਤੇ ਕੈਮੀਕਲ ਅਟੈਕ ਕਰਨਾ ਸੀ। ਡਾਕਟਰ ਅਹਿਮਦ ਸਈਦ ਮੋਇਉਦੀਨ ਜਨਰਲ ਫਿਜ਼ੀਸ਼ੀਅਨ ਹੈ। ਹੈਦਰਾਬਾਦ ਦੇ ਰਜਿੰਦਰ ਨਗਰ ਦੇ ਫੋਰਟ ਵਿਊ ਕਲੋਨੀ ਦੇ ਵਿੱਚ ਅਸਦ ਮੰਜ਼ਿਲ ਅਪਾਰਟਮੈਂਟ 'ਚ ਰਹਿੰਦਾ। ਚੀਨ ਤੋਂ MBBS ਦੀ ਪੜ੍ਹਾਈ ਕਰੀ ਇਸ ਨੇ। ਇਸ ਦਾ ਕੋਈ ਹਸਪੀਟਲ ਜਾਂ ਕਲੀਨਿਕ ਨਹੀਂ ਹੈ। ਇਹ ਮਰੀਜ਼ਾਂ ਨੂੰ ਇੰਟਰਨੈਟ ਤੇ ਫ੍ਰੀ ਹੈਲਥ ਸਲਾਹਾਂ ਦਿੰਦਾ। ਗੁਜਰਾਤ ATS ਦੇ ਸੋਰਸ ਦੱਸਦੇ ਨੇ ਕਿ ਮੋਇਉਦੀਨ ਦੀ ਗ੍ਰਿਫਤਾਰੀ ਤੋਂ ਪਤਾ ਚੱਲਿਆ ਕਿ ਉਹ ਸ਼ੱਕੀ ਅੱਤਵਾਦੀ ਗਰੋਹ ਦਾ ਹਿੱਸਾ ਤੇ ਘਾਤਕ ਬਾਇਓਕੈਮੀਕਲ ਸਬਸਟੈਂਸ ਦਾ ਇਸਤੇਮਾਲ ਕਰਕੇ ਵੱਡੇ ਪੈਮਾਨੇ ਤੇ ਭਾਰਤ ਵਿੱਚ ਕੈਮੀਕਲ ਅਟੈਕ ਕਰਨ ਦੀ ਤਿਆਰੀ 'ਚ ਸੀ। ਉਹ ਅਫਗਾਨਿਸਤਾਨ ਦੇ ਵਿੱਚ ਰਹਿ ਰਹੇ ਅਬੂ ਖਲੇਜਾ ਦੇ ਨਿਰਦੇਸ਼ਾਂ ਤੇ ਕੰਮ ਕਰ ਰਿਹਾ ਸੀ, ਜੋ ਅੱਤਵਾਦੀ ਸੰਗਠਨ ਇਸਲਾਮਿਕ ਸਟੇਟ ਖੁਰਾਸਨ ਦੇ ਨਾਲ ਜੁੜਿਆ ਹੋਇਆ। ATS ਨੂੰ ਮੋਇਉਦੀਨ ਤੇ ਉਸ ਦੇ ਹੈਂਡਲਰ ਦੇ ਸੋਸ਼ਲ ਮੀਡੀਆ ਤੇ ਕੀਤੀ ਗਈ ਚੈਟ GTP ਦੇ ਵਿੱਚੋਂ ਹੀ ਜਿਹੜਾ ਇਸ ਦਾ ਸੋਰਸ ਪਤਾ ਲੱਗਿਆ ਤੇ ATS ਨੇ ਮੋਇਉਦੀਨ ਤੇ ਉਸ ਦੇ ਹੈਂਡਲਰ ਦੀ ਸੋਸ਼ਲ ਮੀਡੀਆ ਚੈਟ ਤੋਂ ਹੀ ਇਸ ਦੇ ਬਾਰੇ ਹੋਰ ਸੂਚਨਾ ਹਾਸਲ ਕੀਤੀ ਹੈ। ਜਾਂਚ ਮੁਤਾਬਕ ਮੋਇਉਦੀਨ 2007 ਦੇ ਵਿੱਚ MBBS ਕਰਨ ਲਈ ਚੀਨ ਗਿਆ ਸੀ। 2012-13 ਦੇ ਵਿੱਚ ਉਹ ਭਾਰਤ ਆਇਆ MBBS ਕਰਕੇ ਚੀਨ ਤੋਂ ਤੇ ਨਾਲ ਤੇਲੰਗਾਨਾ ਦੇ ਖੰਮਨ ਦੇ ਵਿੱਚ ਰਹਿਣ ਲੱਗਾ ਤੇ ਰਜਿੰਦਰ ਨਗਰ ਦੇ ਵਿੱਚ ਰਹਿਣ ਲੱਗਾ ਤੇ ਉਸ ਦੀ ਆਖਰੀ ਲੋਕੇਸ਼ਨ ਅਹਿਮਦਾਬਾਦ ਮਿਲੀ ਹੈ। ਮੋਇਉਦੀਨ ਦਾ ਭਰਾ ਉਮਰ ਫਰੂਕੀ ਗੁਜਰਾਤ ਤੋਂ ਜਦੋਂ ਉਸਦੇ ਗੁਜਰਾਤ ਜਾਣ ਬਾਰੇ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਉਹ ਬਿਜ਼ਨਸ ਦੇ ਸਿਲਸਿਲੇ ਵਿੱਚ ਗੁਜਰਾਤ ਗਿਆ। ਅੱਤਵਾਦ ਵਿਰੋਧੀ ਏਜੰਸੀ ATS ਦਾ ਕਹਿਣਾ ਕਿ ਮੋਡਿਊਲ ਦੇ ਵਿੱਚ ਸ਼ਾਮਲ ਮੁਹੰਮਦ ਸੁਹੈਲ, ਆਜ਼ਾਦ ਸੁਲੇਮਾਨ ਤੇ ਮੋਇਉਦੀਨ ਹਥਿਆਰਾਂ ਦਾ ਭਰਿਆ ਬੈਗ ਲੈ ਕੇ ਆਏ ਨੇ, ਜਿਸ ਦੌਰਾਨ ਇੱਕ ਪਾਰਸਲ ਦੇ ਵਿੱਚ 1.5 ਲੱਖ ਰੁਪਈਆ ਸੀ। ਪਾਕਿਸਤਾਨੀ ਏਜੰਟ ਦੇ ਕਹਿਣ ਤੇ ਭੇਜਿਆ ਗਿਆ ਤੇ ਮੋਇਉਦੀਨ ਦੇ ਭਰਾ ਫਰੂਕੀ ਨੇ ਪੁਲਿਸ ਨੂੰ ਦੱਸਿਆ ਕਿ ਫਲੈਟ ਤੇ ਆਉਣ ਵਾਲੇ ਪਾਰਸਲ ਦੇ ਬਾਰੇ ਜਦੋਂ ਪੁੱਛਿਆ ਗਿਆ ਤਾਂ ਮੋਇਉਦੀਨ ਇਹੀ ਕਹਿੰਦਾ ਸੀ ਕਿ ਮੈਂ ਅਜਿਹੀ ਦਵਾਈ ਬਣਾ ਰਿਹਾ ਜਿਸ ਦੇ ਨਾਲ ਆਪਾਂ ਸਾਰੇ ਅਮੀਰ ਹੋ ਜਾਵਾਂਗੇ। ਹੁਣ ਇਸ ਦੇ ਨਾਲ ਜਿਹੜਾ ਆਜ਼ਾਦ ਸੁਲੇਮਾਨ ਸ਼ੇਖ ਹੈ, ਇਹ ਸ਼ਾਮਲੀ ਯੂਪੀ ਦੇ ਵਿੱਚ ਟੇਲਰ ਹੈ, ਦਰਜੀ ਹੈ ਤੇ ਮੁਹੰਮਦ ਸੁਖੈਲ ਹੈ ਜਿਹੜਾ ਲਖੀਮਪੁਰ ਖੀਰੀ ਦਾ ਇੱਕ ਇਹ ਸਟੂਡੈਂਟ ਹੈ। ਇਹਦੇ ਦੋਵੇਂ ਸਾਥੀ ਨੇ। ਹੁਣ ਇਸ ਟੈਰਰ ਅਟੈਕ ਦਾ ਜਿਹੜਾ ਰੰਜ ਸੀਗਾ, ਇਹ ਅਸਲ ਦੇ ਵਿੱਚ ਮਕਸਦ ਸੀ ਜੰਮੂ ਕਸ਼ਮੀਰ ਦਾ ਬਾਰਾਮੂਲਾ। ਇਹ ਉੱਥੇ ਗਿਆ ਸੀ ਤੇ ਜਿਸ ਤਰ੍ਹਾਂ ਉਹਨੂੰ ਟਾਰਗੇਟ ਨਹੀਂ ਮਿਲਿਆ, ਉਹ ਫਿਰ ਦਿੱਲੀ ਆ ਗਿਆ। ਫਿਰ ਉਹ ਦਿੱਲੀ ਰਹਿੰਦੇ ਹੋਏ ਹਰਿਦੁਆਰ ਜਾ ਕੇ ਉਸਨੇ ਮੰਦਰਾਂ ਦੀ ਰੇਕੀ ਕੀਤੀ ਤੇ ਸੁਹੈਲ ਦੇ ਘਰੇ ISI ਦਾ ਲਿਟਰੇਚਰ ਤੇ ਹੋਰ ਝੰਡੇ ਵੀ ਮਿਲੇ। ਹੁਣ ਬੰਦਾ ਉੱਥੇ ਗਿਆ ਹਰਿਦੁਆਰ, ਕਿਸੇ ਕੰਮ ਲਈ ਵੀ ਗਿਆ ਹੋਣਾ, ਜ਼ਰੂਰੀ ਥੋੜ੍ਹੀ ਅਟੈਕ ਲਈ ਗਿਆ ਜਾਂ ਰੇਕੀ ਲਈ। ਇਸ ਦੌਰਾਨ ਗੁਜਰਾਤ ATS ਦੇ DIG Sushil Joshi ਦੱਸਦੇ ਨੇ ਕਿ 8 ਨਵੰਬਰ ਨੂੰ ATS ਦੇ SP ਕੇ ਸਿਧਾਰਥ ਦੀ ਟੀਮ ਨੇ ਅਹਿਮਦਾਬਾਦ ਮਹਿਸਾਣਾ ਹਾਈਵੇ ਤੇ ਅਡਾਜ਼ਲ ਟੋਲ ਪਲਾਜ਼ਾ ਦੇ ਨੇੜਿਓਂ ਡਾਕਟਰ ਮੋਇਨੂਦੀਨ ਨੂੰ ਗ੍ਰਿਫਤਾਰ ਕੀਤਾ 8 ਨਵੰਬਰ ਨੂੰ ਅਤੇ ਉਸ ਤੋਂ ਬਾਅਦ ਉਸ ਦੇ ਦੁਆਰਾ ਰਿਸਨ ਅਟੈਕ ਦੀ ਸਾਜ਼ਿਸ਼ ਦਾ ਖੁਲਾਸਾ। ਰਿਸਨ ਇੱਕ ਕੈਮੀਕਲ ਹੈ ਜਿਹੜਾ ਰਿੰਡੀ ਦੇ ਬੀਜ ਚੋਂ ਨਿਕਲਦਾ। ਇਹ ਕਿਵੇਂ ਨਿਕਲਦਾ ਅਤੇ ਇਸ ਦੇ ਜਿਹੜੇ ਨੇ ਮੋਇਨੂਦੀਨ ਦੇ ਪਾਕਿਸਤਾਨੀ ਖੁਫੀਆ ਏਜੰਸੀ ISI ਨਾਲ ਵੀ ਲਿੰਕ ਮਿਲਦੇ ਨੇ। ਸੋ ਇਹ ਤਿੰਨੇ ਰਲ ਕੇ ਕੈਸਟਰ ਆਇਲ ਤੋਂ, ਜਾਣੀ ਰਿੰਡੀ ਦੇ ਤੇਲ ਤੋਂ ਇਹ ਰਿਸਨ ਨਾਂ ਦਾ ਟੌਕਸਿਨ ਬਣਾ ਰਹੇ ਸਨ। ਇਹ ਹਮਲੇ ਦਾ ਤਰੀਕਾ ਕੋਈ ਨਵਾਂ ਨਹੀਂ, ਦੁਨੀਆ ਦੇ ਵਿੱਚ ਚੱਲਦਾ ਹੈ, ਪਰ ਇੰਡੀਆ 'ਚ ਪਹਿਲੀ ਵਾਰੀ ਹੈ। ਇਸ ਸਿਲਸਿਲੇ ਵਿੱਚ ਹੁਣ ਇਹਨਾਂ ਦੇ ਬਾਕੀ ਮੈਂਬਰਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਇਸ ਲਈ ਲਖੀਮਪੁਰ ਅਤੇ ਖੀਰੀ ਤੇ ਸ਼ਾਮਲੀ ਦੇ ਵਿੱਚ ਜਿਹੜੇ ਉਹਦੇ ਸਾਥੀ ਨੇ, ਉਹਨਾਂ ਨੂੰ ਫੜਨ ਦੇ ਲਈ ਛਾਪੇ ਚੱਲ ਰਹੇ ਨੇ। ਇਸ ਰਿੰਡੀ ਦੇ ਬੀਜ ਚੋਂ ਨਿਕਲਦੇ, ਰਿੰਡੀ ਦੇ ਤੇਲ ਚੋਂ ਨਿਕਲਦੇ ਇਸ ਕੈਮੀਕਲ ਰਿਸਨ ਦੀ ਖੋਜ, ਜੋ ਸਾਇਨਾਈਡ ਤੋਂ ਵੀ ਖਤਰਨਾਕ ਹੈ, 1888 ਦੇ ਵਿੱਚ ਜਰਮਨ ਵਿਗਿਆਨੀ ਪੀਟਰ ਹਾਰਮਨ ਸਟਿਲਮਾਰਕ ਨੇ ਕੀਤੀ ਸੀ। ਪਹਿਲੇ ਵਿਸ਼ਵ ਯੁੱਧ ਦੇ ਦੌਰਾਨ ਜਰਮਨੀ ਦੀ ਸੈਨਾ ਨੇ ਇਸ ਨੂੰ ਹਥਿਆਰ ਦੇ ਤੌਰ 'ਤੇ ਅਜਮਾਇਆ ਸੀ। ਇਹ ਸਾਇਨਾਈਡ ਤੋਂ ਵੀ ਜ਼ਿਆਦਾ ਖਤਰਨਾਕ ਹੈ। ਇਹਦਾ ਕੋਈ ਐਂਟੀਡੋਜ਼ ਨਹੀਂ ਹੈ। ਜੇ ਤੁਸੀਂ ਇਸ ਦੇ ਪ੍ਰਭਾਵ 'ਚ ਆ ਗਏ ਤਾਂ ਕੋਈ ਦਵਾਈ ਤੁਹਾਨੂੰ ਬਚਾ ਨਹੀਂ ਸਕਦੀ, ਅਜਿਹਾ ਮੰਨਿਆ ਜਾਂਦਾ ਹੈ। ਅਖੀਰ ਇਹ ਇੰਨਾ ਖਤਰਨਾਕ ਹੈ, ਇਸ ਦੇ ਵਾਸਤੇ ਲਖਨਊ ਦੇ ਕੈਮੀਕਲ ਐਕਸਪਰਟ ਆਨੰਦ ਅਸਥਾਨਾ ਦੱਸਦੇ ਨੇ ਕਿ ਜਿਵੇਂ ਰਸਨ ਇੱਕ ਤਰ੍ਹਾਂ ਦਾ ਇਹ ਜਿਹੜਾ ਪੋਟੈਂਟ ਟੌਕਸਿਨ ਹੈ, ਜਾਣੀ ਬਹੁਤ ਖਤਰਨਾਕ ਹੈ, ਇਹ ਰਿੰਡੀ ਦੇ ਛੋਟੇ-ਛੋਟੇ ਬੀਜਾਂ ਨੂੰ ਰਿਫਾਈਨ ਕਰਕੇ ਤਿਆਰ ਕੀਤਾ ਜਾਂਦਾ ਹੈ। ਇਹ ਇੱਕ ਸਫੇਦ ਪਾਊਡਰ ਦੀ ਤਰ੍ਹਾਂ ਹੁੰਦਾ ਹੈ। ਇਸ ਪਾਊਡਰ ਨੂੰ ਤੁਸੀਂ ਜਿੰਨਾ ਬਰੀਕ ਕਰ ਲਓ, ਇਹ ਉਨਾ ਹੀ ਖਤਰਨਾਕ ਬਣਦਾ ਜਾਂਦਾ ਹੈ ਅਤੇ ਇਹ ਦੋ ਤਰੀਕੇ ਨਾਲ ਤਬਾਹੀ ਮਚਾਉਂਦਾ ਹੈ। ਪਹਿਲਾਂ ਤਾਂ ਅਗਰ ਕਿਸੇ ਇਲਾਕੇ ਦੇ ਵਿੱਚ ਤੁਸੀਂ ਇਸ ਨੂੰ ਧੂੜ ਦਿਓ, ਪਾਊਡਰ ਦੀ ਤਰ੍ਹਾਂ ਛਿੜਕ ਦਿਓ, ਇਹ ਰਸੀਨ ਪਾਊਡਰ ਨੂੰ ਫੈਲਾ ਦਿਓ, ਤਾਂ ਉਸ ਏਰੀਏ ਦੇ ਵਿੱਚ ਰਹਿਣ ਵਾਲੀ ਜਿਹੜੀ ਵੱਡੀ ਆਬਾਦੀ 'ਤੇ ਇਹ ਅਸਰ ਕਰਦਾ ਹੈ। ਇਸ ਦਾ ਅਸਰ ਵੀ ਤੁਰੰਤ ਨਹੀਂ ਦਿਸਦਾ, ਜਿਵੇਂ ਬਰੂਦ ਦਾ ਜਾਂ ਸਮੈਲ ਹੈ। ਇਸ ਦਾ ਅਸਰ 2-3 ਦਿਨ ਬਾਅਦ ਦਿਸਣ ਲੱਗਦਾ, ਜਦੋਂ ਤੁਹਾਡੀ ਬਾਡੀ 'ਤੇ ਕੈਮੀਕਲ ਰਿਐਕਸ਼ਨ ਹੁੰਦਾ ਅਤੇ ਤੁਹਾਡੀ ਜਾਨ ਚਲੀ ਜਾਂਦੀ ਹੈ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ। ਹੁਣ ਇਸ ਰਸਨ ਦਾ ਦੂਸਰਾ ਜਿਹੜਾ ਅਟੈਕ ਕੀਤਾ ਜਾਂਦਾ, ਉਹ ਦੱਸਿਆ ਜਾਂਦਾ ਕਿ ਇਸ ਨੂੰ ਪਾਣੀ 'ਚ ਮਿਲਾ ਕੇ ਸਿਰਿੰਜ ਦੇ ਜ਼ਰੀਏ ਟੀਕੇ ਦੇ ਤੌਰ 'ਤੇ ਲਾਇਆ ਜਾਂਦਾ ਅਤੇ ਪਾਣੀ ਦੇ ਵਿੱਚ ਇਹ ਆਸਾਨੀ ਨਾਲ ਘੁਲ ਜਾਂਦਾ ਹੈ। ਇੰਜੈਕਸ਼ਨ ਦੇ ਜ਼ਰੀਏ ਇਹ ਖੂਨ ਦੇ ਸੰਪਰਕ 'ਚ ਆ ਜਾਂਦਾ। ਅਗਰ ਇਸ ਨੂੰ ਪਾਣੀ ਦੇ ਜ਼ਰੀਏ ਇਨਟੇਕ ਕੀਤਾ ਜਾਵੇ ਤਾਂ ਕੁਝ ਘੰਟਿਆਂ ਬਾਅਦ ਇਸ ਦਾ ਅਸਰ ਸ਼ੁਰੂ ਹੋ ਜਾਣਾ। ਇਸ ਸੰਬੰਧੀ ਇਹ ਕੈਮੀਕਲ ਐਕਸਪਰਟ ਲਖਨਊ ਦਾ ਆਨੰਦ ਅਸਥਾਨਾ ਦੱਸਦਾ ਕਿ ਰਸਨ ਬੜੀ ਆਸਾਨੀ ਨਾਲ ਬਣਾਇਆ ਜਾ ਸਕਦਾ ਹੈ। ਅਫਸੋਸ ਕਿ ਇਸ ਦਾ ਬਚਾਅ ਲਈ ਕੋਈ ਦਵਾਈ, ਐਂਟੀਡੋਟ ਅਜੇ ਤੱਕ ਨਹੀਂ ਬਣੀ ਅਤੇ ਇਹੀ ਵਜ੍ਹਾ ਹੈ ਕਿ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਇਸ ਦਾ ਇਸਤੇਮਾਲ ਹੁੰਦਾ ਹੈ। ਬਨਾਰਸ ਹਿੰਦੂ ਯੂਨੀਵਰਸਿਟੀ ਦੇ ਬੋਟਨੀ ਡਿਪਾਰਟਮੈਂਟ ਦੇ ਸੀਨੀਅਰ ਪ੍ਰੋਫੈਸਰ RN Kharwar ਕਹਿੰਦੇ ਨੇ ਕਿ ਰਿਸਨ ਦੀ ਜਿਹੜੀ ਟੌਕਸਿਟੀ ਹੈ, ਉਹ ਸਾਇਨਾਈਡ ਤੋਂ ਵੀ ਜ਼ਿਆਦਾ ਖਤਰਨਾਕ ਹੈ ਦੀ ਜ਼ਹਿਰ। ਹੁਣ ਡਾਕਟਰ ਮੋਇਨ ਦੇ ਕੋਲ 3 ਕਿਲੋ ਕੈਸਟਰ ਪਲਪ ਮਿਲਿਆ, ਜਾਣੀ ਅਰੰਡੀ ਦਾ 3 ਕਿਲੋ ਆ। ਜਰਾ 1.5-2 ਕਿਲੋ ਤਾਂ ਸਾਡੇ ਚੌਕੀਦਾਰ ਕੋਲ ਪਿਆ ਹੋਣਾ। ਹੁਣ ਟਵਾਣੇ 'ਤੇ ਨਾ ਮਾਰ ਦਿਓ ਛਾਪਾ ਭਾਈ, RSS ਵਾਲਿਓ, ਭਗਵੰਤ ਮਾਨ ਵਾਲਿਓ।
ਪਿੰਡਾਂ ਵਾਲਿਓ, ਆਲੇ ਦੁਆਲੇ ਖੇਤਾਂ 'ਚ ਜਿਹੜਾ ਰਿੰਡ ਰੁੰਡ ਖੜ੍ਹਾ ਨਾ ਵਢਾ ਦਿਓ, ਹੋਰ ਨਾ ਕਿਤੇ ਵਹੀਰ ਵਾਲਿਆਂ ਦੇ ਖਾਤੇ ਪੈ ਜੇ। ਪ੍ਰਧਾਨ ਮੰਤਰੀ ਬਾਜੇ ਕਿਤੇ ਤਾਂ ਜ਼ਰੂਰ ਪਊਗਾ। ਇਹ ਵੀ ਨਹੀਂ ਪਤਾ ਪ੍ਰਧਾਨ ਮੰਤਰੀ ਬਾਜੇ ਕੇ ਵੀ ਕਿਤੇ ਸੁਣ ਸਣ ਕੇ ਸਾਡੀਆਂ ਗੱਲਾਂ ਜਾਂ ਪੜ੍ਹ ਕੇ ਰਿਪੋਰਟ ਹੋਰ ਕਹੇ, ਉਹ ਬਾਪੂ ਰਿੰਡ ਬੀਜਦੇ ਰਿੰਡ, ਆਪਾਂ ਖਾਲਿਸਤਾਨ ਬਣਾਉਣਾ ਰਿੰਡ ਨਾਲ। ਖੈਰ, ਹਾਸਾ ਠੱਠਾ। ਇਸ ਦੌਰਾਨ ਡਾਕਟਰ ਮੋਇਨੁਦੀਨ ਕੋਲ 3 ਕਿਲੋ ਕੈਸਟਰ ਪਲਪ ਮਿਲਿਆ। ਇਹ ਸ਼ੁੱਧ ਕੈਸਟਰ ਪਲਪ ਹੈ। ਹੁਣ ਸ਼ੁੱਧ ਨੂੰ ਕਿਹੜਾ ਉਹਦੇ 'ਚ ਯਾਰ ਕੋਈ ਮਿਲਾਵਟ ਹੁੰਦੀ ਹੈ, ਰੂੜੀਆਂ 'ਤੇ ਰਿੰਡ ਉੱਗਦੀ ਹੈ ਮੋਦੀ ਸਾਹਿਬ। ਓ ਮਾਈ ਗੋਡ, ਕੀ ਬਣੂ ਮੁਲਕ ਦਾ। ਹੁਣ ਇਹ ਸ਼ੁੱਧ ਕੈਸਟਰ ਪਲਪ ਹੈ, ਇਸ ਦੇ ਵਿੱਚ ਮਤਲਬ 3 ਕਿਲੋ ਕੈਸਟਰ ਆਇਲ ਦੇ ਵਿੱਚੋਂ 100 ਗ੍ਰਾਮ ਤੋਂ ਜ਼ਿਆਦਾ ਰਿਸਨ ਬਣ ਸਕਦਾ ਅਤੇ ਇਸ ਤੋਂ ਅੰਦਾਜ਼ਾ ਲੱਗਦਾ ਕਿ ਤੁਸੀਂ ਐਡੀ ਮਾਤਰਾ ਦੇ ਵਿੱਚ ਰਿਸਨ ਮਿਲਿਆ, ਕਿੰਨੇ ਲੋਕਾਂ ਨੂੰ ਖਤਮ ਕਰ ਸਕਦੇ ਹੋ। ਓ ਮਾਈ ਗੋਡ। ਆ ਹੁਣ ਸਾਡੇ ਬਾਪੂ ਬੇਬਿਆਂ ਦਾ ਪੁਰਾਣੇ ਪੰਜਾਬ ਦੇ, ਮੈਨੂੰ ਦੱਸ ਦਿਓ, ਆਪਣੇ ਦਾਦੇ ਦਾਦੀਆਂ ਨਾਨੇ ਨਾਨੀਆਂ ਨੂੰ ਪੁੱਛੋ, ਆਪਣੇ ਤਾਇਆਂ ਨੂੰ ਵੀ ਪੁੱਛ ਲਓ। ਅਸੀਂ ਤਾਂ ਆਪ ਵੇਖਿਆ, ਅਸੀਂ ਤਾਂ ਆਪ ਕਈ ਵਾਰੀ ਉਹਨੂੰ ਓਖਲੀ 'ਚ ਪਾ ਕੇ ਮਾਈਆਂ ਕਹਿੰਦੀਆਂ ਸੀ ਚੱਲ ਤੈਨੂੰ ਫੇਰ ਆਹ ਚੀਜ਼ਾਂ ਦੇਵਾਂਗੇ, ਫੇਰ ਤੈਨੂੰ ਖੇਡਣ ਜਾਣ ਦੇਵਾਂਗੇ। ਪਹਿਲਾਂ ਓਖਲੀ ਦੇ ਵਿੱਚ ਨਾ ਬੜੇ ਬੜੇ ਮੋਹਲਿਆਂ ਨਾਲ ਬੜੀ ਵਾਰੀ ਰਿੰਡ ਕੁੱਟੀ ਹੈ। ਇਹਦਾ ਮਤਲਬ ਅਸੀਂ ਤਾਂ ਜਨਮਜਾਤ ਅੱਤਵਾਦੀ ਹਾਂ, ਹੈਂ ਮੋਦੀ ਸਾਹਿਬ। ਕਿਆ ਹੀ ਬਾਤਾਂ ਨੇ। ਹੁਣ ਬਨਾਰਸ ਯੂਨੀਵਰਸਿਟੀ ਦਾ ਪ੍ਰੋਫੈਸਰ RN Kharwar ਕਹਿੰਦਾ ਇਹ ਇੱਕ ਬਾਇਓਲੋਜੀਕਲ ਐਲੀਮੈਂਟ ਹੈ, ਇਹ ਇੰਨਾ ਖਤਰਨਾਕ ਹੈ ਕਿ ਇਸ ਦਾ 200 ਮਾਈਕਰੋਗ੍ਰਾਮ ਮਾਤਰਾ ਵੀ ਇਨਸਾਨ ਦੀ ਜਾਨ ਲੈ ਸਕਦੀ ਹੈ। 2000 ਮਾਈਕਰੋਗ੍ਰਾਮ, ਬਿਲਕੁਲ ਥੋੜ੍ਹਾ ਜਿਹਾ। ਹੁਣ ਇਹਦੇ ਕੋਲੋਂ ਤਾਂ 3 ਕਿਲੋ ਕਾਸਟਰ ਪਲਪ ਫੜਿਆ ਗਿਆ ਜਿਹਦੇ 'ਚ 100 ਗ੍ਰਾਮ ਬਣ ਸਕਦਾ ਸੀ। ਹੁਣ ਕਿਹਦੇ ਕੋਲ ਯਾਰ ਇੰਨਾ ਰਿੰਡ ਨਹੀਂ ਹੈਗਾ। ਸੋ ਜਿਸ ਸਿਲਸਿਲੇ ਵਿੱਚ ਇਹ ਪ੍ਰੋਫੈਸਰ ਸਾਹਿਬ ਬਨਾਰਸ ਹਿੰਦੂ ਯੂਨੀਵਰਸਿਟੀ ਨੇ, ਹੁਣ ਇਹ ਜਿਹੜੇ ਮਾਹਰ ਨੇ ਨਾ ਐਕਸਪਰਟ, ਉਹ ਵੀ ਸਾਰੇ ਇੱਦਾਂ ਦੇ ਨੇ ਯਾਰ, ਕਿਸੇ ਈਸਾਈ ਦੀ ਕਿਸੇ ਸਿੱਖ ਦਾ ਵੀ ਵਿਊ ਲੈ ਲਓ ਅਖਬਾਰਾਂ ਵਾਲਿਓ। ਅਤੇ ਹੁਣ ਬਨਾਰਸ ਹਿੰਦੂ ਯੂਨੀਵਰਸਿਟੀ ਵਾਲੇ ਪ੍ਰੋਫੈਸਰ ਆਇਰਨ ਖਰਵਾਰ, ਹੁਣ ਤੁਸੀਂ ਵੇਖੋ ਕਿ ਉਹ ਕਿਹੜਾ ਅਰਨਬ ਗੋਸਵਾਮੀ ਉਹ ਲੱਗੇ ਹੋਣੇ ਆ ਅਤੇ ਇੱਕ ਉਹ ਦੇਵਗਨ ਹੈ। ਅਤੇ ਮੈਂ ਤਾਂ ਖੈਰ ਇਹ ਦੇਖਦਾ ਨਹੀਂ ਜਿਹੜਾ ਗੰਦ ਪਿਲ ਚੱਲਦਾ ਨੈਸ਼ਨਲ ਟੀਵੀਆਂ 'ਤੇ। ਇੱਕ ਉਹ ਮੋਦੀ ਜੀ ਕੀ ਬੇਟੀ ਹੈ, ਉਹਨੇ ਤਾਂ ਮੇਰੇ ਖਿਆਲ ਦਾ ਪੂਰਾ ਐਪੀਸੋਡ ਹੀ ਬਣਾਤਾ ਹੋਣਾ ਰਸਨ 'ਤੇ। ਵੈਸੇ ਰਸਨ ਕਈ ਮੁੰਡਿਆਂ ਦਾ ਨਾਮ ਹੀ ਹੁੰਦਾ ਨਾ, ਰਸਨ। ਇੱਕ ਸਾਡੇ ਮਾਸੀ ਜੀ ਦਾ ਬੇਟਾ ਵੀ, ਉਹਦਾ ਨਾਂ ਰਸਲ ਹੈ। ਰਸਲ ਵੈਸੇ ਵਾਈਪਰ ਵੀ ਹੁੰਦਾ, ਰਸਲਜੀਤ ਸਿੰਘ ਖੱਟੜਾ ਅਤੇ ਰਸਲ ਹੈ ਨਾ।
ਤੇ ਇਸ ਸਿਲਸਿਲੇ ਵਿੱਚ RN Kharwar ਕਹਿੰਦੇ ਵੀ ਇਹਦੀ 200 ਮਾਈਕਰੋਗ੍ਰਾਮ, ਹਿਸਾਬ ਲਾ ਲਓ 2000 ਮਾਈਕਰੋਗ੍ਰਾਮ, ਸੌਰੀ ਕਿੰਨਾ ਕੁ ਹੁੰਦਾ, 2000 ਮਾਈਕਰੋਗ੍ਰਾਮ ਇੱਕ ਬੰਦੇ ਵਾਸਤੇ ਬਹੁਤ ਖਤਰਨਾਕ ਹੈ। ਇਹਦੇ ਕੋਲ ਤਾਂ 100 ਗ੍ਰਾਮ ਬਣ ਸਕਦਾ ਸੀ। ਹੁਣ ਅਮਰੀਕਾ ਤੇ ਭਾਰਤ ਤੇ UNO ਨੇ ਇਸ 'ਤੇ ਬੈਨ ਲਾਇਆ ਹੋਇਆ। Manohar Parrikar Institute for Defence Studies and Analysis the report ਦੇ ਮੁਤਾਬਕ US Centre for Disease Control and Prevention ਨੇ ਰਿਸਨ ਦੀ ਕੈਟਾਗਰੀ ਨੂੰ ਬੀ ਬਾਇਓਟੈਰਰਿਜ਼ਮ ਏਜੰਟ ਦੇ ਤੌਰ 'ਤੇ ਕਲਾਸੀਫਾਈ ਕੀਤਾ ਹੋਇਆ। United Nation Security Council resolution ਯਾਨੀ UNSCR ਨੇ ਇਸ ਕੈਮੀਕਲ 'ਤੇ ਬੈਨ ਲਗਾਇਆ ਹੋਇਆ ਤੇ ਭਾਰਤ ਦੇ ਵਿੱਚ Weapon of Mass Destruction Act 2005 ਦੇ ਵਿੱਚ ਵੀ ਇਹ ਕਿਸੇ ਬਾਇਓਟੌਕਸਿਨ ਦੇ ਪ੍ਰੋਡਕਸ਼ਨ ਜਾਂ ਇਸ 'ਤੇ ਜਮ੍ਹਾਂ ਕਰਨ 'ਤੇ ਬੈਨ ਹੈ। ਇਸ ਦੇ ਬਾਵਜੂਦ ਰਿਸਨ ਆਸਾਨੀ ਨਾਲ ਮਿਲ ਜਾਂਦਾ ਹੈ ਤੇ ਇਸ ਨੂੰ ਪ੍ਰੋਸੈਸ ਕਰਨਾ ਵੀ ਆਸਾਨ ਹੈ। Manohar Parrikar Institute for Defence Studies and Analysis the report ਦੇ ਮੁਤਾਬਕ ਰਿਸਨ ਟੌਕਸਿਨ ਦਾ ਇਸਤੇਮਾਲ ਸ਼ੀਤ ਯੁੱਧ ਯਾਨੀ ਕਿ ਕੋਲਡ ਵਾਰ ਦੇ ਦੌਰਾਨ ਹੋਇਆ ਸੀ। ਇਸ ਤੋਂ ਇਲਾਵਾ ਅਲ ਕਾਇਦਾ ਤੇ ISI ਵਰਗੇ ਅੱਤਵਾਦੀ ਸੰਗਠਨ ਇਸ ਦਾ ਇਸਤੇਮਾਲ ਕਰਦੇ ਆਏ ਨੇ ਤੇ ਹਾਲਾਂਕਿ ਹੁਣ ਤੱਕ ਕੋਈ ਵੀ ਅੱਤਵਾਦੀ ਸੰਗਠਨ ਹਥਿਆਰ ਦੇ ਵਿੱਚ ਇਸ 'ਤੇ ਇਸਤੇਮਾਲ ਹੋਣ ਜਾਂ ਹੋਣ ਲਾਇਕ ਰਿਸਨ ਬਣਾਉਣ ਵਿੱਚ ਕਾਮਯਾਬ ਨਹੀਂ ਹੋਇਆ। ਮਤਲਬ ਅਜੇ ਤੱਕ ਕੋਈ ਵੀ ਅੱਤਵਾਦੀ ਸੰਗਠਨ ਇਸ ਨੂੰ ਹਥਿਆਰ ਦੇ ਰੂਪ ਦੇ ਵਿੱਚ ਬਣਾਉਣ ਦੇ ਵਿੱਚ ਕਾਮਯਾਬ ਨਹੀਂ ਹੋਇਆ। ਇਹ ਅੰਕੜੇ ਨੇ ਕਿ ਇਹ ਚੀਜ਼ ਚੱਲਦੀ ਹੈ, ਮਤਲਬ ISI ਦੀ ਗੱਲ ਪੈਂਦਾ। ਹੁਣ ਮਨੋਹਰ ਪਾਰੀਕਰ ਇੰਸਟੀਚਿਊਟ ਦੀ ਜਿਹੜੀ ਰਿਪੋਰਟ ਹੈ ਉਸ ਦੇ ਵਿੱਚ ਦੱਸਿਆ ਜਾਂਦਾ ਕਿ ਠੀਕ ਹੈ, ਕਹਿੰਦੇ ਵਿਸ਼ਵ ਯੁੱਧ ਦੇ ਦੌਰਾਨ ਇਸ ਦਾ ਇਸਤੇਮਾਲ ਹੋਇਆ, ਪਰ ਅਲ ਕਾਇਦਾ ਜਾਂ ISI ਵਰਗੀਆਂ ਸੰਸਥਾਵਾਂ ਇਹਦਾ ਇਸਤੇਮਾਲ ਕਰਦੀਆਂ ਆਈਆਂ ਨੇ, ਪਰ ਅਜੇ ਤੱਕ ਕੋਈ ਵੀ ਅੱਤਵਾਦੀ ਸੰਗਠਨ ਇਸ ਨੂੰ ਹਥਿਆਰ ਦੇ ਤੌਰ 'ਤੇ ਇਸਤੇਮਾਲ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਇਆ। ਹੁਣ ਇਹ ਸਾਈਨਾਈਡ ਦੇ ਨਾਲੋਂ 6000 ਗੁਣਾ ਜ਼ਿਆਦਾ ਜ਼ਹਿਰੀਲਾ। ਰਿਸਨ ਟੌਕਸਿਨ ਪ੍ਰੋਟੀਨ ਹੈ ਜੋ ਅਰਿੰਡੀ ਦੇ ਬੀਜ ਦੇ ਵਿੱਚੋਂ 1 ਤੋਂ 5 ਗ੍ਰਾਮ ਪਾਇਆ ਜਾਂਦਾ ਹੈ ਤੇ ਇਹ ਬੀਜ ਸਜਾਵਟ ਦੇ ਲਈ ਜਾਂ ਤੇਲ ਬਣਾਉਣ ਦੇ ਲਈ ਇਸਤੇਮਾਲ ਹੁੰਦਾ। ਬਹੁਤ ਸਾਰੀਆਂ ਬੀਬੀਆਂ ਇਸ ਦਾ ਤੇਲ ਵਰਤਦੀਆਂ ਨੇ, ਇਸ ਦਾ ਪਲਪ ਵਰਤਦੀਆਂ ਨੇ। ਇਹਨਾਂ ਬੀਜਾਂ ਨੂੰ ਪੀਹ ਕੇ ਇਹ ਰਸਨ ਜਿਹੜਾ ਹੈ ਉਹ ਘਾਤਕ ਜ਼ਹਿਰ ਬਣਦਾ। ਇਹ ਸਾਹ ਤੁਹਾਡੇ ਖਾਣੇ ਜਾਂ ਇੰਜੈਕਸ਼ਨ ਦੇ ਰੂਪ ਦੇ ਵਿੱਚ ਸਰੀਰ 'ਚ ਜਾਂਦਾ ਤਾਂ ਸਰੀਰ ਦੇ ਅੰਦਰ ਪ੍ਰੋਟੀਨ ਬਣਨਾ ਬੰਦ ਕਰ ਦਿੰਦਾ। ਇਸ ਦੇ ਲੱਛਣ 4 ਤੋਂ 6 ਘੰਟੇ ਬਾਅਦ ਦਿਸਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਤੁਹਾਡੇ ਸਰੀਰ 'ਚ ਚਲੇਗਾ ਤਾਂ 36 ਤੋਂ 72 ਘੰਟੇ ਦੇ ਦੌਰਾਨ ਫਿਰ ਤੁਹਾਡੀ ਮੌਤ ਤੈਅ ਹੈ। ਇਹਦਾ ਕੋਈ ਐਂਟੀਡੋਟ ਨਹੀਂ ਹੈ, ਕੋਈ ਐਂਟੀਡੋਜ਼ ਨਹੀਂ ਹੈ ਤੇ ਸ਼ੁਰੂਆਤੀ ਲੱਛਣ ਦੇ ਤੌਰ 'ਤੇ ਇਹ ਜਿਹੜਾ ਸਪੋਰਟਿਵ ਕੇਅਰ ਵਰਗੇ ਜਾਂ ਆਈਵੀ ਫਲੂਇਡ ਜਾਂ ਐਂਟੀ ਨੌਜ਼ੀਆ ਦਵਾਈਆਂ ਨੂੰ ਦੇ ਕੇ ਮਰੀਜ਼ ਨੂੰ ਬਚਾਇਆ ਜਾ ਸਕਦਾ। ਇਹਦੇ ਸ਼ੁਰੂਆਤੀ ਲੱਛਣ ਨੇ ਪੇਟ ਦਰਦ, ਦਸਤ, ਉਲਟੀ, ਡੀਹਾਈਡਰੇਸ਼ਨ। ਬਾਅਦ ਦੇ ਵਿੱਚ ਬੁਖਾਰ, ਕਮਜ਼ੋਰੀ, ਸਾਹ ਲੈਣ ਦੀ ਤਕਲੀਫ, ਲੀਵਰ ਕਿਡਨੀ ਫੇਲੀਅਰ। ਹੁਣ ਇਸ ਵਿੱਚ ਇਹ ਜਿਹੜਾ ਅੰਕੜੇ ਨੇ ਕਿ ਰਿਸਨ ਦਾ ਪਹਿਲਾ ਕੇਸ ਕੋਲਡ ਵਾਰ ਦੇ ਦੌਰਾਨ 1978 ਦੇ ਵਿੱਚ ਆਇਆ ਸੀ, ਜਦੋਂ ਰੂਸ ਦੀ ਖੁਫੀਆ ਏਜੰਸੀ KGB ਨੇ ਇਸ ਨੂੰ ਅੰਜਾਮ ਦਿੱਤਾ ਸੀ ਤੇ ਰਿਸਨ ਦਾ ਇਸਤੇਮਾਲ ਇੱਕ ਮੋਡੀਫਾਈਡ ਛਤਰੀ ਦੇ ਰਾਹੀਂ ਕੀਤਾ ਗਿਆ ਸੀਗਾ ਤੇ ਜਿਸ ਦੇ ਜ਼ਰੀਏ ਬੁਲਗਾਰੀਆ ਦੇ ਪੱਤਰਕਾਰ ਜਾਰਜ ਮਕੋਬ ਦੀ ਲੰਡਨ ਦੇ ਵਿੱਚ ਹੱਤਿਆ ਕੀਤੀ ਗਈ ਸੀ। ਉਸੇ ਸਾਲ ਪੈਰਿਸ ਦੇ ਵਿੱਚ ਇੱਕ ਹੱਤਿਆ ਦੇ ਵਿੱਚ ਵੀ ਰਿਸਨ ਦਾ ਇਸਤੇਮਾਲ ਹੋਇਆ ਸੀ ਤੇ 1980 ਦੇ ਦਹਾਕੇ ਦੇ ਵਿੱਚ ਇਰਾਕ ਦੇ ਵਿੱਚ ਬਾਇਓਲੋਜੀਕਲ ਵੈਪਨ ਪ੍ਰੋਗਰਾਮ ਦੇ ਵਿੱਚ ਰਿਸਨ ਟੌਕਸਿਨ ਮਿਲਣ ਦਾ ਦਾਅਵਾ ਕੀਤਾ ਗਿਆ ਸੀ। ਇਸ ਦੇ ਵਿੱਚ ਇਹ ਜਿਹੜੇ ਪੱਤਰਕਾਰ ਜਾਰਜ ਮਾਰਕੋਵ ਦੀ ਹੱਤਿਆ ਹੋਈ ਸੀ 1978 ਲੰਡਨ ਬ੍ਰਿਟੇਨ ਦੇ ਵਿੱਚ, ਬੁਲਗਾਰੀਆ ਦੇ ਪੱਤਰਕਾਰ ਜਾਰਜ ਮਾਰਕੋਵ ਦਾ ਵਾਟਰਲੂ ਬ੍ਰਿਜ ਦੇ ਨੇੜੇ ਰਸਨ ਦੇ ਨਾਲ ਭਰਿਆ ਹੋਇਆ ਇੱਕ ਪਲੇਟ ਵਾਲੇ ਜਿਹੜਾ ਛਤਰੀ ਨਾਲ ਉਸ ਨੂੰ ਗੋਦ ਕੇ ਮਾਰ ਦਿੱਤਾ ਗਿਆ ਸੀਗਾ। ਮੰਨ ਲਓ ਉਹਦੇ 'ਚ ਛਤਰੀ ਦੇ ਅੱਗੇ ਲੱਗੀ ਹੋਈ ਸੀਗਾ, ਉਹਦੀ ਬਾਡੀ ਚਲਿਆ ਗਿਆ ਸੀਗਾ। ਬੋਰਿਸ ਕੋਰਜਾਕ ਤੇ ਪਹਿਲਾ ਹਮਲਾ 1981 ਦੇ ਵਿੱਚ ਵਰਜੀਨੀਆ ਦੇ ਵਿੱਚ ਅਮਰੀਕਾ ਦੇ ਵਿੱਚ ਹੋਇਆ ਸੀ। CIA agent Boris ਕੋਰਜਾਕ ਦੇ ਉੱਤੇ ਇੱਕ ਨੁਕੀਲੀ ਚੀਜ਼ ਨਾਲ ਹਮਲਾ ਕੀਤਾ ਗਿਆ ਸੀ ਤੇ ਜਾਂਚ ਦੇ ਵਿੱਚ ਪਤਾ ਲੱਗਿਆ ਕਿ ਉਸ ਨੁਕੀਲੀ ਚੀਜ਼ ਦੇ ਮੂਹਰੇ ਰਿਸਨ ਦੀ ਕੁਝ ਮਾਤਰਾ ਲਾਈ ਹੋਈ ਸੀ ਜੋ ਉਸ ਦੀ ਬਾਡੀ ਚਲੀ ਗਈ। ਤੇ ਜਿਸ ਦੌਰਾਨ 1991 ਦੇ ਵਿੱਚ ਵੀ ਇਹ ਸੀ ਕਿ ਮੈਨੀਸੋਟਾ ਅਮਰੀਕਾ ਦੇ ਵਿੱਚ ਕਿ ਮੈਨੀਸੋਟਾ ਪੋਰਟਰੇਟਸ ਕੌਂਸਲ ਨਾਂ ਦੀ ਇੱਕ ਸਰਕਾਰ ਵਿਰੋਧੀ ਸੰਗਠਨ ਦੇ 4 ਲੋਕਾਂ ਦੇ ਖਾਣੇ ਦੇ ਵਿੱਚ ਰਸਨ ਦੀ ਕੁਝ ਮਾਤਰਾ ਮਿਲਾ ਕੇ ਸਰਕਾਰੀ ਅਫਸਰਾਂ ਦੀ ਹੱਤਿਆ ਕਰਨ ਦੀ ਸਾਜ਼ਿਸ਼ ਰਚੀ ਗਈ ਸੀ। ਵਕਤ ਰਹਿੰਦੇ ਇਸ ਤੋਂ ਖੁਲਾਸਾ ਹੋ ਗਿਆ ਤੇ ਦੋਸ਼ੀਆਂ ਦੇ ਕੋਲੋਂ 0.7 ਗ੍ਰਾਮ ਰਸਨ ਜ਼ਹਿਰ ਮਿਲਿਆ ਸੀ। 2013 ਦੇ ਵਿੱਚ ਅਮਰੀਕਨ ਰਾਸ਼ਟਰਪਤੀ ਬਰਾਕ ਓਬਾਮਾ ਤੇ ਕੁਝ ਅਧਿਕਾਰੀਆਂ ਨੂੰ ਰਸਨ ਵਾਲੇ ਲੈਟਰ ਭੇਜੇ ਗਏ ਸਨ। ਚਿੱਠੀ ਭੇਜੀ ਗਈ ਸੀ ਜਿਹਦੇ 'ਤੇ ਰਸਨ ਪਾਊਡਰ ਲੱਗਿਆ ਸੀਗਾ ਕਿ ਬੰਦਾ ਚਿੱਠੀ ਪੜ੍ਹੇ ਫਿਰ ਹੱਥ ਮੂੰਹ ਨੂੰ ਜਾਂ ਨੱਕ ਨੂੰ ਲਾ ਲੇ, ਉਹਦੇ ਨਾਲ ਮਰ ਜਾਵੇ। ਇਸੇ ਦੌਰਾਨ ਪਰ ਉਹਦਾ ਕੋਈ ਨੁਕਸਾਨ ਨਹੀਂ ਸੀ ਹੋਇਆ। 2018 ਦੇ ਵਿੱਚ ISI ਨੇ ਟਿਊਨੀਸ਼ੀਆ ਦੇ ਵਿੱਚ ਇਸ ਦਾ ਇਸਤੇਮਾਲ ਕੀਤਾ ਸੀਗਾ ਤੇ 2025 ਦੇ ਵਿੱਚ ਜਰਮਨ ਦੇ ਹੋਮ ਲੈਬ ਦੇ ਵਿੱਚ ਰਿਸਨ ਬਣਾਉਣ ਦੀ ਜਾਣਕਾਰੀ ਮਿਲੀ ਸੀ। ਇਸ ਦੌਰਾਨ ਮਿਸੀਸਿਪੀ ਦੇ ਰਹਿਣ ਵਾਲੇ ਜੇ ਐਬਰਟ ਨੇ ਬਰਾਕ ਓਬਾਮਾ ਨੂੰ ਇਹ ਰਿਸਨ ਵਾਲਾ ਇੱਕ ਲੈਟਰ ਭੇਜਣ ਦੀ ਗੱਲ ਕਬੂਲੀ ਸੀ ਤੇ ਜਿਸ ਕੇਸ 'ਚ ਉਸ ਨੂੰ 25 ਸਾਲ ਦੀ ਸਜ਼ਾ ਮਿਲੀ ਸੀ। ਇਸ ਨੇ ਇੱਕ ਓਬਾਮਾ ਨੂੰ ਚਿੱਠੀ ਲਿਖੀ ਸੀ ਇਸ ਮਿਸੀਸਿਪੀ ਦੇ ਜੇ ਐਬਰਟ ਨੇ ਕਿ ਸ਼ਾਇਦ ਓਬਾਮਾ ਇਸ ਲੈਟਰ ਨੂੰ ਪੜ੍ਹੇਗਾ, ਉਸ ਦੇ ਹੱਥਾਂ ਨੂੰ ਲਾ ਕੇ ਉਸ ਦੀ ਬਾਡੀ 'ਚ ਜਾਏਗਾ। ਹਾਲਾਂਕਿ 25 ਸਾਲ ਸਜ਼ਾ ਇਸ ਨੂੰ ਹੋ ਗਈ। ਹੁਣ ਤੱਕ ਦੀ ਜਾਂਚ ਦੇ ਵਿੱਚ ਦਾਅਵਾ ਕਿ ਹੈਦਰਾਬਾਦ ਦੇ ਵਿੱਚ ਗ੍ਰਿਫਤਾਰੀ ਇਹ ਪਹਿਲੀ ਭਾਰਤ ਵਿੱਚ ਰਸਨ ਨਾਲ ਜੁੜੀ ਅੱਤਵਾਦੀ ਸਾਜ਼ਿਸ਼ ਦਾ ਕੇਸ ਹੈ, ਇਸ ਤੋਂ ਪਹਿਲਾਂ ਕੋਈ ਕੇਸ ਨਹੀਂ ਹੈ। ਅੱਤਵਾਦੀ ਮੋਡਿਊਲ ਦੇ ਵਿੱਚ ਅਧਿਕਾਰੀ ਦੱਸਦੇ ਨੇ ਕਿ ਇਸਲਾਮਿਕ ਸਟੇਟ ਨਾਲ ਜੁੜੇ ਜਿਵੇਂ ਗਰੁੱਪ ਨੇ ISKP, ਉਹਨਾਂ ਦੀ ਜਿਹੜੀ ਭਾਰਤੀ ਸਬ ਯੂਨਿਟ ਹੈ ਇਸਲਾਮਿਕ ਸਟੇਟ ਹਿੰਦ ਪ੍ਰੋਵਿੰਸ, ਕਾਫੀ ਸਮੇਂ ਤੋਂ ਅਜਿਹੇ ਕੈਮੀਕਲ ਜਾਂ ਬਾਇਓਲੋਜੀਕਲ ਟੈਰਰ ਅਟੈਕ ਦੀ ਫਿਰਾਕ ਦੇ ਵਿੱਚ ਆ। ਇਸ ਕਰਕੇ ਇਹ ਕੇਸ ਕਾਫੀ ਅਹਿਮ ਹੋ ਗਿਆ। ਹੁਣ ਵੀਰੋ ਮੇਰਿਓ, ਆਹ ਰਿੰਡ ਵਾਲੇ ਕੇਸਾਂ ਤੋਂ ਬਚ ਕੇ ਰਹੋ। ਅਤੇ ਸੱਜਣ ਅਦੀਬ ਨੂੰ ਅਤੇ ਉਹਦਾ ਜਿਹੜਾ ਇਸ ਗੀਤ ਦਾ ਰਚੇਤਾ ਨਾ, ਉਹ ਵੀ ਮੁੰਡਾ ਕੀ ਨਾਮ ਮਾਨ ਹੈ ਉਹਦਾ, ਮਨਜੀਤ ਮਾਨ। ਇੱਕ ਗੱਲ ਤੈਨੂੰ ਹੋਰ ਜ਼ਰੂਰੀ ਦੱਸਦੇ ਹਾਂ ਪਿੰਡਾਂ ਦੀ, ਸਾਡੇ ਇੱਥੇ ਟੌਰ ਹੁੰਦੀ ਹੈ ਅੱਕਾਂ ਵਿੱਚ ਰਿੰਡਾਂ ਦੀ। ਗੋਰਾ ਰੰਗ ਹੱਥ 'ਚੋਂ ਕਿਰਜੂ ਕਿਰਜੂ ਜਿਵੇਂ ਰੇਤ ਕੁੜੇ, ਆ ਜਾ ਇੱਕ ਵਾਰੀ ਸਾਨੂੰ ਨੇੜੇ ਤੋਂ ਵੇਖ ਕੁੜੇ। ਸੋ ਨੇੜੇ ਤੋਂ ਵੇਖਣ ਦੀ ਆਦਤ ਪਾਓ, ਨਫ਼ਰਤਾਂ ਘਟਾਓ, ਸੋਹਣੀ ਜ਼ਿੰਦਗੀ ਜਿਉਵੋ ਅਤੇ ਜਿਉਣ ਦਿਓ, ਇਹੀ ਧਰਮ ਹੈ। ਡਾਕਟਰ ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਟੋਆਣਾ ਸਾਹਿਬ। ਟੋਆਣਾ ਸਾਹਿਬ, ਧਰਮਾਂ ਦੇ ਨਾਂ ਤੇ ਜਿਹੜੇ ਗਲਤ ਪਾਸੇ ਤੁਰ ਪਏ ਨੇ ਨਾ, ਬੜਾ ਡੇਂਜਰਸ ਹੈਗਾ ਇਹ।
ਬਿਲਕੁਲ।
ਇੱਕ ਤਾਂ ਤੁਸੀਂ ਪਹਿਲਾਂ ਬੁਰਕਿਆਂ ਦੀ ਗੱਲ ਕੀਤੀ, ਬੁਰਕੇ ਜਿਹੜੇ ਟੋਆਣਾ ਸਾਹਿਬ ਨਾ, ਇਹ ਜਦੋਂ ਬਣੇ ਸੀ ਨਾ, ਇਹ ਧਰਮ ਦਾ ਚਿੰਨ੍ਹ ਨਹੀਂ ਸੀ।
ਹੂੰ
ਐਕਚੁਅਲੀ ਇਹ ਐਨਵਾਇਰਮੈਂਟ ਵਾਸਤੇ ਹੀ ਸੀ, ਜਿਵੇਂ ਕਿ ਜਿੱਥੇ ਇਸਲਾਮ ਦਾ ਜਨਮ ਹੋਇਆ ਨਾ, ਉੱਥੇ ਕਾਫੀ ਹੱਦ ਤੱਕ ਜਿਹੜੀ ਉਹ ਡਸਟ ਵਗੈਰਾ, ਰੇਤ ਵਗੈਰਾ ਸੀ।
ਹੂੰ
ਤੇ ਉਹ ਜਿਵੇਂ ਉਹ ਡਿਜ਼ਾਇਨ ਵੀ ਫਿਰ ਜਿਵੇਂ ਜਿਵੇਂ ਦਾ ਐਨਵਾਇਰਮੈਂਟ ਹੁੰਦਾ ਨਾ, ਇਹ ਇਹਨਾਂ ਦੇ ਡਿਜ਼ਾਇਨ ਅਲੱਗ-ਅਲੱਗ ਹੁੰਦੇ ਸੀ।
ਹੂੰ
ਮਤਲਬ ਠੰਡ ਵਾਲੇ ਏਰੀਏ ਦੇ ਕੁਝ ਹੋਰ ਤਰ੍ਹਾਂ ਦੇ ਹੁੰਦੇ ਸੀ, ਹਿਜਾਬ ਕੁਝ ਹੋਰ ਤਰ੍ਹਾਂ ਦਾ ਹੁੰਦਾ ਸੀ। ਤੇ ਇਹ ਜਿਹੜੀਆਂ ਜਿਵੇਂ ਹਾਂ
ਹੂੰ ਸਮੇਂ ਦੀ ਜ਼ਰੂਰਤ ਸੀ ਜੀ ਪਹਿਰਾਵਾ, ਇਹ ਸਮੇਂ ਦੀ ਜ਼ਰੂਰਤਾਂ ਚੋਂ ਨਿਕਲਿਆ, ਚਾਦਰਾ ਉਸੇ ਚੋਂ ਨਿਕਲਿਆ। ਆ ਜਿਹੜਾ ਕਫਨ ਹੈ, ਕਫਨ ਜਿਉਂਦੇ ਜੀ ਆਪਣੇ ਆਪ ਨੂੰ ਮ੍ਰਿਤਕ ਸਮਝ ਲੈਣਾ, ਆ ਕਫਨ ਤੋਂ ਕਫਣੀ, ਕਫਨ ਤੋਂ ਹੀ ਚੋਲੇ ਬਣੇ ਨੇ, ਚੋਗੇ।
ਹਾਂਜੀ, ਬਾਅਦ ਦੇ ਵਿੱਚੋਂ ਫਿਰ ਔਰਤਾਂ ਦੇ ਉੱਪਰ ਜਿਵੇਂ ਨਾ ਉਹ ਜ਼ਬਰਦਸਤੀ ਥੋਪ ਦਿੱਤਾ ਗਿਆ ਪਰਮਾਨੈਂਟ।
ਹੂੰ
ਇਹ ਜ਼ਰੂਰੀ ਨਹੀਂ ਹੁੰਦਾ ਕਿ ਜਿੱਥੇ ਵਾਤਾਵਰਨ ਸਾਫ਼ ਉੱਥੇ ਔਰਤ ਨੂੰ ਬੁਰਕਾ ਬੰਨ੍ਹਣਾ ਜਾਂ ਕੋਈ ਜਿਹੜਾ ਨਕਾਬ ਵਗੈਰਾ ਲਗਾਉਂਦੇ ਨੇ ਹਿਜਾਬ, ਉਹ ਕੋਈ ਜ਼ਰੂਰੀ ਨਹੀਂ ਹੁੰਦਾ।
ਹੂੰ ਹੂੰ
ਚਲੋ ਉਹ ਧਰਮ ਦਾ ਇਹਨਾਂ ਦਾ ਚਿੰਨ੍ਹ ਹੈਗਾ ਪਰਸਨਲ, ਆਪਾਂ ਕੋਈ ਜ਼ਿਆਦਾ ਨਹੀਂ ਕਰਦੇ। ਬਾਕੀ ਇਹ ਜਿਹੜਾ ਤੁਸੀਂ ਰਿਸਨ ਦੀ ਗੱਲ ਕੀਤੀ ਹੈ, ਇਹ ਟੋਆਣਾ ਸਭ ਤੋਂ ਜ਼ਿਆਦਾ ਖਤਰਨਾਕ ਹੁੰਦਾ ਜਦੋਂ ਇਹਨੂੰ ਸਕਿਨ ਤੇ ਯੂਜ਼ ਕੀਤਾ ਜਾਂਦਾ।
ਹੂੰ ਰਿਸਨ ਨੂੰ।
ਹਾਂਜੀ,
ਹੂੰ
ਸਕਿਨ ਦੇ ਰਾਹੀਂ ਜ਼ਿਆਦਾ ਜਾਨਲੇਵਾ ਹੁੰਦਾ। ਅਗਰ ਇਹ ਡਿਪੈਂਡ ਕਰਦਾ ਹੁੰਦਾ ਕਿ ਸੋਲਵੈਂਟ ਕਿਸ ਤਰ੍ਹਾਂ ਦਾ ਜਿਹਦੇ ਵਿੱਚ ਇਹਨੂੰ ਡਿਜ਼ੋਲਵ ਕੀਤਾ ਗਿਆ।
ਪਰ ਇਹ ਜਿਵੇਂ ਪਹਿਲਾ ਕੇਸ ਡਾਕਟਰ ਮੋਇਨੂਦੀਨ ਦਾ ਆਇਆ, ਇਹ ਮਤਲਬ ਪ੍ਰੂਫ ਵੀ ਇਸ ਦਾ ਕੋਈ ਨਹੀਂ ਹੈ। ਪਰ ਗੱਲ ਇਹ ਹੈ ਕਿ ਜੇ ਹੁਣ ਰਿੰਡ ਦੇ ਵਿੱਚੋਂ ਜਿਵੇਂ 3 ਕਿਲੋ ਪਲਪ ਉਹਦੇ ਕੋਲੋਂ ਫੜੀ ਗਈ ਹੈ, ਉਹਦੇ ਚੋਂ 100 ਗ੍ਰਾਮ ਰਸਨ ਬਣ ਸਕਦਾ। ਹਾਲਾਂਕਿ ਮਾਹਰ ਦਾ ਕਹਿਣਾ ਕਿ ਇਹ 200 ਮਾਈਕਰੋਗ੍ਰਾਮ ਹੀ, 2000 ਮਾਈਕਰੋਗ੍ਰਾਮ ਹੀ ਬੰਦੇ ਦੀ ਜਾਨ ਲੈ ਸਕਦਾ। ਫਿਰ ਇਹ ਤਾਂ ਬੜਾ ਉਹ ਹੈ, ਹੁਣ ਰਿੰਡ ਕਿਹਦੇ ਘਰੇ ਨਹੀਂ ਪਿਆ ਜੀ? ਇਹ ਤਾਂ ਆਮ ਲੋਕ ਵਰਤਦੇ ਨੇ, ਕਾਸਟਰੋਲ ਆਮ ਲੋਕ ਵਰਤਦੇ ਨੇ, ਅਤੇ ਇਹ ਤਾਂ ਕਿਸੇ 'ਤੇ ਵੀ ਪਰਚਾ ਹੋ ਸਕਦਾ ਇਸ ਬਿਨਾਹ 'ਤੇ ਤਾਂ।
ਤਾਂ ਕੈਸਟਰ ਆਇਲ ਜਿਹੜਾ ਵਾ ਉਹ ਤਾਂ ਹੁਣ ਮੇਰੇ ਖਿਆਲ ਯੂਜ਼ ਕਰਦੇ ਨੇ ਲੋਕ ਸ਼ਾਇਦ,
ਉਹ ਤਾਂ ਸਰ ਸਕਿਨ ਵਾਸਤੇ ਆਮ ਜਿਹੜਾ ਡਾਕਟਰ ਰਿਕਮੈਂਡ ਕਰਦੇ ਨੇ ਕਾਸਟਰੋਲ ਤਾਂ ਤੁਹਾਡੇ ਵਾਲ ਵਧਾਉਣ ਵਾਸਤੇ।
ਪਰ ਉਹ ਡਿਪੈਂਡ ਕਰਦਾ ਨਾ ਉਹਨੂੰ ਤਿਆਰ ਕਰਨ ਦਾ ਤਰੀਕਾ ਕਿਹੜਾ। ਉਹਦੇ ਵਿੱਚੋਂ ਤੁਸੀਂ ਹੁਣ ਦੁੱਧ ਵਾ, ਦੁੱਧ ਦੇ ਵਿੱਚੋਂ ਮੱਖਣੀ ਕਿੱਦਾਂ, ਘਿਓ ਕਿੱਦਾਂ, ਦੂਜੇ ਤੀਜੇ ਅਲੱਗ-ਅਲੱਗ ਸਾਰਿਆਂ ਦੇ ਇਫੈਕਟ ਹੁੰਦੇ ਨੇ ਨਾ।
ਹੂੰ
ਉਹ ਤੁਸੀਂ ਜਦੋਂ ਹਿੱਸਾ ਹੀ ਪੋਇਜ਼ਨ ਵਾਲਾ ਲੈਣਾ ਹੁੰਦਾ, ਚੰਗੀਆਂ ਚੀਜ਼ਾਂ ਵਿੱਚੋਂ ਕੱਢ ਕੇ ਹੀ ਪਾਸੇ ਕਰ ਦੇਣੀਆਂ, ਤਾਂ ਫਿਰ ਕੁਦਰਤੀ ਗੱਲ ਉਹ ਤੁਹਾਡਾ ਇਰਾਦਾ ਹੀ ਜਦੋਂ ਉਹਨੂੰ ਦੂਜੀ ਚੀਜ਼ ਹੈ।
ਹੂੰ
ਵੈਸੇ ਮਤਲਬ ਇਹ ਜਿਹੜਾ ਚਲੋ ਜ਼ਿਆਦਾ ਗੱਲ ਨਹੀਂ ਕੀਤੀ ਜਾਂਦੀ, ਲੋਕ ਸਾਡੇ ਕਈ ਵਾਰੀ ਉਹ ਤਜਰਬੇ ਕਰਨੇ ਸ਼ੁਰੂ ਕਰ ਦਿੰਦੇ।
ਹੂੰ ਆਹੋ, ਇਹ ਵੀ ਹੈ ਨਾ, ਉੱਥੇ ਕੋਈ ਉੱਥੇ ਚੱਕੀ ਲਾ ਕੇ ਬਹਿ ਜੇ ਕਿ ਮੈਂ ਤਾਂ ਬੰਦਾ ਮਾਰਨਾ।
ਇਹ ਵੀ ਹਾਂ, ਘਰੇਲੂ ਦੁਸ਼ਮਣੀਆਂ ਤੇ ਹਰ ਇੱਕ ਦੀਆਂ ਇੱਕ ਘਰਾਂ ਦੇ ਵਿੱਚ ਇੱਕ ਦੂਜੇ ਜੀਆਂ ਨਾਲ ਚੱਲੀ ਜਾਂਦੀਆਂ, ਘਰ ਦੇ ਘਰ ਦੀਆਂ ਦੀਆਂ ਚੱਲੀ ਜਾਂਦੀਆਂ।
ਹੂੰ
ਅਸੀਂ ਤਾਂ ਹਮੇਸ਼ਾ ਦੁਰਵਰਤੋਂ ਹੀ ਕਰਨੀ ਹੁੰਦੀ ਕਿਸੇ, ਅਸੀਂ ਤਾਂ ਧਰਮ ਦੀ ਵੀ ਦੁਰਵਰਤੋਂ ਕਰਨ ਲੱਗ ਗਏ ਹਾਂ ਆਪਣੀਆਂ ਦੁਕਾਨਾਂ ਚਲਾਉਣ ਵਾਸਤੇ ਜਾਂ ਜੋ ਕੁਛ ਵੀ ਆ ਚੱਲ ਰਿਹਾ ਡਰਾਮੇਬਾਜ਼ੀਆਂ।
ਬਿਲਕੁਲ, thank you sir.
ਕੀ ਹੈ ਡੇਂਜਰਸ ਵਾ ਇਹਦਾ ਇੰਜੈਕਸ਼ਨ ਜਿਹੜਾ ਵਾ, ਇੰਜੈਕਸ਼ਨ ਜਦੋਂ ਕਿਤੇ ਰੱਬ ਨਾ ਕਰੇ ਕਿਤੇ ਐਕਸੀਡੈਂਟ ਦੀ ਜਾਂ ਜੋ ਵੀ ਇਰਾਦਾ ਲੱਗ ਜੇ ਨਾ, ਐਕਸੀਡੈਂਟ ਦੀ ਤੇ ਖੈਰ ਕੀ ਲੱਗਣਾ ਹੁੰਦਾ, ਤੇ ਉਹ ਮਤਲਬ ਉਹ ਵੀ ਮਸਲ ਨੂੰ ਡਿਸਟਰੋਏ ਕਰਦਾ ਵਾ, ਪਰ ਸਭ ਤੋਂ ਜ਼ਿਆਦਾ ਜਦੋਂ ਸਕਿਨ ਤੇ ਯੂਜ਼ ਕੀਤਾ ਜਾਂਦਾ ਉਹਦੇ ਰਾਹੀਂ ਫਿਰ ਇਹਦਾ ਬਹੁਤ ਜ਼ਿਆਦਾ ਜਿਹੜਾ ਨਾ ਸਾਡੇ ਹਾਰਟ ਨੂੰ, ਲੰਗਸ ਨੂੰ ਫਿਰ ਇਹ ਡੈਮੇਜ ਕਰਦਾ।
thank you.
ਇਸ ਕਰਕੇ ਇਦਾਂ ਦੇ ਜਿਹੜੇ ਦੇਸੀ ਟੋਟਕੇ ਹੁੰਦੇ ਆ ਉਹ ਵੈਸੇ ਤਾਂ ਬਚਣਾ ਹੀ ਚਾਹੀਦਾ, ਪਰ ਜੋ ਵੀ ਇਹਨੇ ਵਾਹਿਗੁਰੂ ਮਿਹਰ ਕਰੇ ਕਿ ਲੋਕਾਂ ਨੂੰ ਮੱਤ ਦੇਵੇ, ਧਰਮ ਚੰਗੇ ਕੰਮ ਵਾਸਤੇ ਹੁੰਦਾ, ਪਰ ਅਸੀਂ ਗਲਤ ਪਾਸੇ ਤੁਰ ਗਏ।
Thank you sir, thank you sir.